ਪੰਜਾਬ ਦੀ ਧਰਤੀ ਤੇ ਜੋ ਵਾਪਰ ਰਿਹਾ ਤੁਹਾਨੂੰ ਪਤਾ ਹੈ ਲਗਭਗ 3-4 ਜ਼ਿਲ੍ਹੇ ਪੂਰੀ ਤਰ੍ਹਾਂ ਫਸਲਾਂ ਬਰਬਾਦ ਹੋ ਗਈਆਂ ਘਰ ਟਹਿ ਗਏ ਨੇ ਲੋਕ ਅੱਜ ਵੀ 5-5 10-10 ਫੁੱਟ ਪਾਣੀ ਚ ਬੈਠੇ ਪਰ ਧੰਨ ਨੇ ਗੁਰੂ ਨਾਨਕ ਦੇ ਵਾਰਿਸ ਹਨਾ ਰੋਟੀਆਂ ਹਰ ਛੈ ਲੈ ਕੇ ਲੱਖ ਲੱਖ ਪਾਣੀ ਚ ਘਰ ਘਰ ਤੱਕ ਪਚਾਰਿਆ ਪਰ ਮੈਂ ਇੱਕ ਗੱਲ ਮਹਿਸੂਸ ਕਰਦਾ ਠੀਕ ਹੈ ਕੁਦਰਤੀ ਵਾਤਾਵਰਣ ਇਦਾਂ ਦੇ ਬਣਦੇ ਰਹਿੰਦੇ ਹੁੰਦੇ ਆ ਇਹ ਸ਼ਿਕਵਾ ਵੀ ਹੈ ਕਿ ਮਨੁੱਖਤਾ ਵਾਸਤੇ ਸਾਰੀ ਲੋਕਾਈ ਵਾਸਤੇ ਸਿੱਖ ਬੋੜਦੇ ਨੇ ਪੰਜਾਬੀ ਬੋੜਦੇ ਨੇ ਪਰ ਜਦੋਂ ਸਾਡੇ ਤੇ ਬਿਪਤਾ ਪੈਂਦੀ ਕਦੀ ਕੋਈ ਨਹੀਂ ਬੋੜਿਆ ਅਸੀਂ ਬੰਬਾਂ 'ਚ ਵੀ ਆਪਣੀ ਰਾਖੀ ਆਪ ਕਰੀਏ ਅਸੀਂ ਬਿਪਤਾ 'ਚ ਵੀ ਆਪਣੀ ਰਾਖੀ ਆਪ ਕਰੀਏ ਅਸੀਂ ਭੁੱਖਿਆਂ ਨੂੰ ਵੀ ਆਪ ਰੋਟੀ ਵੰਡ ਕੇ ਖਾਈਏ ਤੇ ਫਿਰ ਇਹ ਦੇਸ਼ ਚ ਲਾਉਣ ਵਾਲੇ ਕਾਦੇ ਲਈ ਬੈਠੇ ਆ ਸਾਨੂੰ ਦੇ ਦਣ ਅਸੀਂ ਆਪੇ ਚਲਾ ਲਾਂਗੇ ਨਾਲੇ ਰੋਟੀ ਘਰ ਘਰ ਪਚਾ ਲਾਂਗੇ। ਤੋਂ ਉਹਨਾਂ ਵੀਰਾਂ ਨੂੰ ਨਮਸਕਾਰ ਹੈ ਜਿਹੜੇ ਲੱਗੇ ਹੋਏ ਆ ਤੁਸੀਂ ਜਰੂਰ ਬਾਫ ਫੜੋ ਜੀ ਜਿੰਨਾ ਜਿੰਨਾ ਕਰ ਸਕਦੇ ਹੋ ਨਾ ਜੀ ਜਿੱਥੇ ਜਿੱਥੇ ਵੀ ਤੁਹਾਡੇ ਸੰਪਰਕ ਨੇ ਤੁਸੀਂ ਮਦਦ ਕਰਦੇ ਸਫਰੇ ਸ਼ਾਦਤ ਕਾਫਲੇ ਦੇ ਵੀਰ ਵੀ ਲੱਗੇ ਹੋਏ ਆ ਮੈਨੂੰ ਮੇਰਾ ਜੀ ਨਹੀਂ ਕਰਦਾ ਵੀ ਮੈਂ ਕਹਾਂ ਤੁਸੀਂ ਪੈਸੇ ਦਿਓ ਤੁਹਾਡੇ ਆਪਣੇ ਆਪਣੇ ਸੰਪਰਕ ਹੈਗੇ ਆ ਤੁਸੀਂ ਜਰੂਰ ਮਦਦ ਕਰੋ